ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਮੱਝ ਦਿਖਾਉਣੀ ਹੈ ਤੇ ਇੱਕ ਆਹ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਦੋਵੇਂ ਸੂਈਆਂ ਸਵਾਈਆਂ ਵਾ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੇ?
ਠੀਕ ਠਾਕ, ਵਧੀਆ ਵਧੀਆ ਭਾਜੀ।
ਵੇਚ ਲਿਆ ਜੇ ਕੱਲ੍ਹ ਵਾਲਾ ਮਾਲ ਫਿਰ?
ਮਾਲ ਭਾਜੀ ਵੇਚ ਗਿਆ ਜੀ।
ਠੀਕ ਹੈ।
ਹਾਂਜੀ ਹਾਂਜੀ, ਬੜਾ ਪਿਆਰ ਕਰਦੇ ਵੀਰ ਭਰਾ, ਵੇਚ ਗਿਆ ਜੀ ਮਾਲ।
ਤੇ ਅੱਜ? ਅੱਛਾ, ਠੀਕ ਹੈ, ਅੱਜ ਦੋ ਫਿਰ?
ਦੋ ਭਾਜੀ ਲਿਆਂਦੀਆਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਡਿਪਟੀ ਜੀ, ਪਿੰਡ ਚੱਕ ਮਿਸ਼ੀਕਾਂਤ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਫੋਨ ਨੰਬਰ ਵੀ ਬੋਲ ਦਿਓ।
9781984725 ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਪਹਿਲਾਂ ਫਿਰ ਆ ਤੋਕੜ ਗੱਭਣ ਦਿਖਾ ਦਈਏ।
ਤੋਕੜ ਗੱਭਣ ਭਾਜੀ, ਵੇਲਾ ਫੁੱਲ ਸਾਈਜ਼ ਦੀ ਮਹੀਂ ਵਿਖਾ ਲਓ।
ਹਾਂਜੀ, ਕੱਦ ਕਾਠ ਚੰਗਾ, ਚਲੋ ਤੋਕੜ ਗੱਭਣ
ਚੰਗੀ ਰਾਜੀ ਬਾਜੀ ਮਹੀਂ, ਵੱਡੀ ਮੱਝ ਆ।
ਦਾ। ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਸਾਢੇ ਚੌਂ ਮਹੀਨੇ ਚੈੱਕ ਪਾਸ।
ਅੱਛਾ, ਠੀਕ ਆ।
ਹਾਂਜੀ, ਚੌਂ ਦੀ ਕਰਕੇ ਦਵਾਂਗੇ। ਹਾਂਜੀ ਹਾਂਜੀ।
ਤੇ
ਤੇ ਪੰਜਾਂ ਤੋਂ ਦੁੱਧ ਮਾਸਾ ਅੰਦਰ ਹੀ ਹੋਊਗਾ, ਚਵਾ ਲੱਗਾ ਕਿਤੇ ਗਾਂ ਦੀ ਗੱਲ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਡੇਅਰੀ ਦੇ ਵਿੱਚੋਂ ਆਪਾਂ ਮੱਝ ਲਈ ਜੀ, ਕੋਈ ਵੀਰ ਲੈ ਕੇ ਆਇਆ ਸੀ ਤੇ ਉਹਦੇ ਕੋਲ ਮੈਂ ਲੈ ਲਈ ਨਫੇ ਨਾਲ।
ਅੱਛਾ,
ਹਾਂ, ਕੋਈ ਕਾਰੋਬਾਰੀ ਵੀਰ ਲੈ ਕੇ ਆਇਆ ਸੀ। ਹਾਂਜੀ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ 15 ਕਿਲੋ ਵਾਲੀ ਜੀ। ਹਾਂ, 15 ਲੀਟਰ ਦੁੱਧ ਵਾਲੀ ਜੀ।
ਤੋਰੋ ਫਿਰ ਇਹਨੂੰ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਤੇ ਚੰਗੀਆਂ ਵਾ,
ਵੱਡੀ ਮੱਝ ਆ ਭਾਜੀ ਪੂਰੀ ਤੇ ਚਾਰੂ ਵੀ ਬੜੀ ਜੀ।
ਚੰਗੇ ਪਿੱਠ ਪੁੜੇ ਦੀ ਮਾਲਕ ਆ।
ਮੈਂ ਨਾ ਵੀ ਇਹਨੂੰ ਕੋਈ ਭਾਜੀ ਪਰਵਾਹ ਹੀ ਨਹੀਂ ਆ ਵੀ ਮੈਂ ਕਦੋਂ ਆਈ ਆ।
ਅੱਛਾ,
ਗੱਡੀ ਚੋਂ ਲਾਈ ਤਾਂ ਆਉਂਦੇ ਤੂੜੀ ਖਾਣ ਡਈ ਆ।
ਠੀਕ ਹੈ।
ਹਾਂ, ਸ਼ਰਮਿੰਦੀ ਹੈਗੀ ਆ ਮੱਝ ਪੂਰੀ। ਹਾਂ ਭਾਜੀ, ਮੈਂ ਨਾ ਚਾਰੂ ਬੜੀ ਆ।
ਅੱਛਾ, ਇਹ ਨਵੀਂ ਗੱਲ ਕਰਤੀ ਜੀ ਅੱਜ। ਅੱਛਾ,
ਹਾਂ, ਵਿਖਾਓ ਥਾਂ। ਲਓ ਜੀ, ਆਦੀ ਸ਼ਾਹ ਜੀ।
ਬਾਕੀ ਥੱਲਿਓਂ ਚੰਗੀ ਖੁੱਲੀ ਆ ਹਵਾਨੇ ਦੀ। ਬਾਕੀ ਜਿੱਦਣ ਤਿਆਰ ਹੋ ਗਈ ਚੰਗਾ ਹਵਾਨਾ ਭਰੂਗੀ। ਹੁਣ 5 ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੈ।
ਇਸ ਤਰ੍ਹਾਂ ਭਾਜੀ ਡੇਅਰੀਆਂ ਵਾਲੇ ਤੁਹਾਨੂੰ ਪਤਾ ਜ਼ਿਆਦਾ ਟੀਕੇ ਲਾਉਂਦੇ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਟੀਕਾ ਵੀ ਲਵਾ ਸਕਦੀ ਜੇ, ਪਹਾੜੇ ਤੇ ਕੋਈ ਲਿਆ ਸਕਦਾ ਤੇ ਉਹ ਵੀ ਲਿਆ ਸਕਦੀ ਜੀ। ਬਾਕੀ ਜਿੰਨੀ ਚਾਰੂ ਨਾ ਭਾਜੀ ਦੁੱਧ 5 5.5 ਕਿਲੋ ਨੇ ਦੇਈ ਜਾਣਾ ਜੀ।
ਤੇ ਬਾਕੀ ਇਹ ਆ ਵੀ ਦੁੱਧ ਸੰਘਣਾ ਪੂਰਾ ਹਨਾ।
ਦੁੱਧ ਭਾਜੀ ਪੂਰਾ ਸੰਘਣਾ ਤੇ ਇੱਧਰ ਦੇਖੋ, ਇਹਨੇ ਚੰਗੀ ਭਰਨਾ ਜਿੱਦਾਂ ਤਿਆਰ ਹੋ ਗਈ।
ਠੀਕ ਆ।
ਹਾਂ, ਪੰਜਾਂ ਦਿਨਾਂ ਦੇ ਵਿੱਚ ਕੋਈ ਚੈੱਕ ਕਰਾ ਲੇ ਇਹਨੂੰ।
ਅੱਛਾ, 5 ਦਿਨਾਂ ਦੇ ਵਿੱਚ ਵਿੱਚ।
ਪੰਜਾਂ ਦਿਨਾਂ ਦੇ ਵਿੱਚ ਚੈੱਕ ਕੋਈ ਮੇਰਾ ਭਰਾ ਕਰਾ ਲੇ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਜੇ ਕਰਾਉਣਾ ਤੇ ਫਿਰ ਤੇ ਭਾਵੇਂ 70 75 ਕਰ ਲਈਏ। ਹਾਂ ਨਾ, 65,000 ਦੀ ਮੈਂ ਦੇਵਾਂਗੇ।
ਹਾਂਜੀ, 65,000 ਦੀ।
65,000। ਕੋਈ ਫੋਨ ਲਾਵੇ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਕਿੰਨਾ ਕਰ ਦੋਗੇ?
2000 ਕਰ ਦਾਂਗੇ ਭਾਜੀ ਰੇਟ ਦੀ।
ਅੱਛਾ, ਤੇ 63 ਦੀ ਦੇ ਦੋਗੇ?
62 ਦੀ ਭਾਜੀ ਦੇ ਦਾਂਗੇ।
ਅੱਛਾ, 62 ਦੀ,
ਹਾਂਜੀ, ਜੈਸ ਨਾਲ ਭਾਈ 60,000 ਦੀ ਮੈਂ ਦੇ ਦਾਂਗੇ।
60 ਦੀ ਦੇ ਦੇਣੀ ਹੈ।
60,000 ਦੀ ਦੇ ਦਾਂਗੇ ਤੇ ਬਾਕੀ ਕੋਈ ਫੋਨ ਲਾਵੇ ਕੋਈ ਗੱਲ ਦੇ ਦੇਣੀ ਆ।
ਇੱਕ ਵਾਰੀ ਦੁਬਾਰਾ ਨਾ ਤੋਰ ਦਈਏ ਇਹਨੂੰ, ਦੁਬਾਰਾ ਤੋਰ।
ਤੋਰ ਦੇਣੇ ਭਾਜੀ।
ਆਹ ਦੇਖ ਸਕਦੇ ਜੀ ਇੱਕ ਵਾਰੀ ਫਿਰ ਤੋਂ। ਆ ਜਾ ਲੈ ਆਓ।
ਆ ਜਾ।
ਹੁਣ ਤੁਹਾਨੂੰ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਇਹ ਬਿਨਾਂ ਬੱਚੇ ਤੋਂ ਹੀ ਆ।
ਬਿਨਾਂ ਬੱਚੇ ਤੋਂ ਭਾਜੀ। ਭਾਜੀ ਘਰ ਵਾਲਿਆਂ ਦੇ 20 ਦਿਨਾਂ ਦੀ ਸੂਈ ਆ, ਅਸੀਂ ਤਾਂ 25 ਦਿਨਾਂ ਦੀ ਗੁਲਾਲੇ ਹੋਰ ਗਈ ਆ, ਮਹੀਨੇ ਦੀ ਮੈਂ ਨਹੀਂ ਸੂਈ ਭਾਜੀ, ਬੰਦੇ ਬੜੇ ਵਧੀਆ।
ਅੱਛਾ। ਅੱਛਾ। ਅੱਛਾ।
ਹਾਂ, ਤੇ ਦੁੱਧ ਭਾਜੀ ਕੋ 10 ਲੀਟਰ ਆ, 9 ਕਰਕੇ ਦਵਾਂਗੇ।
ਤੇ ਦੁੱਧ ਕਿੰਨਾ ਇਹਦੇ ਕੋਲ? ਅੱਛਾ।
ਬਾਕੀ ਇਹ ਬੁਗਣੀ ਜੀ, ਜਿੱਡੀ ਬੁਗਣੀ ਵੀ ਜਿੱਡੀ ਹੈਗੀ, ਜੇ ਕੋਈ ਵੀਰ ਭਰਾ ਉਸ ਹਿਸਾਬ ਨਾਲ ਆਪਣੀ ਲਵੇ।
ਅੱਛਾ। ਇਹ ਆ ਵੀ ਕੱਦ ਵੱਡਾ ਨਹੀਂ ਆ।
ਭਾਜੀ ਕੱਦ ਨਹੀਂ ਵੱਡਾ, ਬਾਕੀ ਇਹਦੇ ਗੁਣ ਬੜੇ ਜੇ, ਕਿਤੇ ਚਵਾ ਲੱਗਾ ਮੈਂ ਨੂੰ ਬਹੁਤਾ ਹੀ ਵਧੀਆ।
ਠੀਕ ਆ। ਠੀਕ ਆ।
ਹਾਂਜੀ ਹਾਂਜੀ,
ਤੇ ਥਣ ਵੀ ਇਹਦੇ ਦੇਖ ਸਕਦੇ ਕਰੀ ਲੱਗ ਤਾਂ ਇੱਧਰ।
ਐਡੀ ਭਾਜੀ ਛੋਟੀ ਨਹੀਂ ਆ, ਰਾਜੀ ਬੜੀ ਉਤਰਾ, ਪੂਰੀ ਰਾਜੀ ਬਾਜੀ ਮਈ ਆ, ਪਰ ਸਾਡਾ ਫਰਜ਼ ਬਣਦਾ ਦੱਸਣ ਦਾ।
ਰਾਜੀ ਯਾਤਰਾ। ਹਾਂਜੀ ਹਾਂਜੀ।
ਚਵਾ ਬਹੁਤਾ ਹੀ ਲੱਗਾ ਜੀ ਮੈਂ ਨੂੰ।
ਤੋਰ ਦੋ ਫਿਰ ਇੱਕ ਵਾਰੀ।
ਹਾਂ,
ਹਾਲਾਤ ਤੇਰੀ ਥੋੜੀ ਕਿੱਧਰਲੀ ਭਾਰੀ ਜਿਹੀ ਹੋਈ ਜੇ।
ਆਹ ਭਾਜੀ ਉਤਰਾ ਪੱਕੇ ਪੁੱਕੇ ਥਾਂ ਤੇ ਤੁਹਾਨੂੰ ਪਤਾ ਵੀ ਹਾਂ ਹੋ ਜਾਂਦਾ, ਉਹ ਸੋਚੀ ਜਾਂਦਾ ਉਤਰਾ।
ਆ ਕਈ ਵਾਰੀ ਹੋ ਜਾਂਦਾ। ਠੀਕ ਹੈ।
ਹਾਂ
ਉਸ ਤਰ੍ਹਾਂ ਠੰਡੀ ਧੀਰੀ ਆ, ਦੇਖ ਸਕਦੇ ਜੀ। ਚਲੋ
ਪਸੰਦ ਦੀ ਤਾਂ ਭਾਜੀ ਉੱਥੇ ਪਹਾੜੇ ਤੇ ਜੀ ਜਾ ਕੇ ਦਾਈ ਡੰਗ ਕਰ ਵੀ ਸਕਦੀ ਜੀ।
ਤੋਰੋ ਫਿਰ ਇੱਕ ਵਾਰੀ।
ਹਾਂਜੀ ਹਾਂਜੀ,
ਇਹ ਵੀ ਜਾ ਕੇ ਟੀਕਾ ਵੀ ਲਵਾ ਸਕਦੀ ਆ ਤੇ ਪਹਾੜੇ ਤੇ ਵੀ ਮਿਲ ਸਕਦੀ ਆ।
ਚਵਾ ਭਾਜੀ ਇੱਕ ਨੰਬਰ ਦਾ ਹੋਊਗਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਠੀਕ ਹੈ। ਤੇ ਦੁੱਧ 9 ਕਿੱਲੋ ਪੱਕਾ ਹੈਗਾ ਜੇ?
ਮੈਂ ਨਾ ਭਾਜੀ ਚਵਾ ਕੇ ਦਵਾਂਗੇ 9 ਕਿਲੋ ਦੇ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਜੇ ਕਰਾਉਣਾ ਫਿਰ ਇਹਦਾ 65,000 ਜੀ, ਜਿਹੜੀ ਦੇਣੀ ਆ 55,000 ਦੀ ਮਹੀਂ ਦੇ ਦਾਂਗੇ, ਪੂਰੇ 50,000 ਦੀ ਭਾਜੀ ਮਹੀਂ ਦੇਣੀ ਜੀ।
ਅੱਛਾ। ਅੱਛਾ, 55,000 ਦੀ। ਅੱਛਾ, ਠੀਕ ਹੈ।
ਹਾਂਜੀ ਹਾਂਜੀ, ਪੂਰੇ 50,000 ਦੀ। ਹਾਂਜੀ, ਬਸ ਭਾਜੀ ਜਿੰਨੇ ਵੀ ਲੈਣਾ ਤਸੱਲੀ ਕਰੇ ਆਪਣੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ।
ਹਾਂ, ਤੇ ਆਪਣਾ ਡੰਗਰ ਖੜੇ ਤੇ ਬਾਕੀ ਚਵਾ ਇੱਕ ਨੰਬਰ ਦਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਾਨੇ ਬਾਅਦ ਘਾਟੇਗਾ, ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ, ਪੋਲੀ ਚੋਣ ਭਾਜੀ।
ਠੀਕ ਹੈ ਵੀਰ ਜੀ। ਤੇ ਬਾਕੀ ਆਪਣੀ ਸਮਝ ਨਾਲ ਵੇਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।